7 ਗ੍ਰਾਮ ਹੈਰੋਇਨ ਮਿਲੀ ਹੈ ਇਹ ਤੇ ਕੰਡਾ ਵਗੈਰਾ ਸਾਰਾ ਸਮਾਨ ਮਿਲਿਆ ਨਸ਼ਾ ਵੇਚਣ ਦਾ। ਪਰੰਤੂ ਜਦੋਂ ਵੀ ਆਉਂਦਾ ਫਿਰ ਤਸਕਰੀ ਕਰਨ ਲੱਗ ਜਾਂਦਾ। ਹੁਣ ਵੀ ਡੇਢ ਮਹੀਨਾ ਪਹਿਲਾਂ ਜੇਲ੍ਹ ਕੱਟ ਕੇ ਆਇਆ ਸੀਗਾ। ਨਹੀਂ, ਇਹ ਤਾਂ ਹੁਣ ਅਸੀਂ ਅੱਜ ਰਿਮਾਂਡ ਲੈ ਲਿਆ, ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ। ਉਹ ਰਿਮਾਂਡ ਦੇ ਵਿੱਚ ਪੁੱਛਗਿੱਛ ਦੌਰਾਨ ਗੱਲ ਸਾਰੀ ਸਾਹਮਣੇ ਆਊਗੀ।
ਸਰ, ਇਹ ਖੁਦ ਵੀ ਐਡਿਕਟ ਹੈਗਾ ਵਾ ਨਸ਼ਾ ਕਰਨ ਦਾ?
ਇਹ ਮੈਡੀਕਲ ਕਰਾ ਲਿਆ ਇਹਦਾ, ਮੈਡੀਕਲ ਦੇ ਵਿੱਚ ਰਿਪੋਰਟ ਦੇ ਚ ਆਊਗਾ ਜੀ।
ਆਂਦੇ ਫਿਰ ਇਹ ਸ਼ੁਰੂ।
ਆਂਦੇ ਫਿਰ ਇਹ ਨਸ਼ਾ ਵੇਚਣਾ ਸ਼ੁਰੂ ਕਰ ਦਿੱਤਾ ਤੇ ਇਹਨੂੰ ਪਤਾ ਲੱਗਣ ਤੇ ਇਹਨੂੰ ਗ੍ਰਿਫਤਾਰ ਕੀਤਾ। ਇਤਲਾਹ ਦੇਣ, ਜਿਹੜਾ ਬੰਦਾ ਕੋਈ ਇਹੋ ਜਿਹਾ ਲੁਕ ਛੁਪ ਕੇ ਨਸ਼ਾ ਵੇਚਦਾ ਤੇ ਉਹ ਸਾਨੂੰ ਇਤਲਾਹ ਦੇਣ, ਅਸੀਂ ਉਹਨਾਂ 'ਤੇ ਕਾਰਵਾਈ ਕਰਨ ਨੂੰ ਤਿਆਰ ਹਾਂ ਔਰ ਉਹਨਾਂ ਦਾ ਨਾਂ ਜਿਹੜਾ ਗੁਪਤ ਰੱਖਿਆ ਜਾਏਗਾ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪੰਜਾਬ ਪੁਲਿਸ ਜਿਹੜੀ ਹੈਗੀ ਆ ਬੜੀ ਮੁਸਤੈਦ ਨਜ਼ਰ ਆ ਰਹੀ ਹੈ। ਨਸ਼ੇ ਜਿਹੜੇ ਤਸਕਰੀ ਕਰਦੇ ਨੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜ ਰਹੀ ਹੈ, ਪਰ ਕੁਝ ਲੋਕ ਜਿਹੜੇ ਹੈਗੇ ਨੇ ਉਹ ਬਾਜ਼ ਨਹੀਂ ਆਉਂਦੇ। ਇੱਕ ਨੌਜਵਾਨ ਐਸਾ ਵੀ ਹੈ ਜਿਹਨੂੰ ਕੁਝ ਦਿਨ ਪਹਿਲਾਂ ਹੀ ਉਹ ਜ਼ਮਾਨਤ ਤੇ ਬਾਹਰ ਆਇਆ, ਨਸ਼ਾ ਤਸਕਰੀ ਦਾ ਪਹਿਲਾਂ ਵੀ ਮਾਮਲਾ ਉੱਤੇ ਦਰਜ ਸੀ ਤੇ ਹੁਣ ਫਿਰ ਆਉਂਦਿਆਂ ਸਾਰ ਹੀ ਉਹ ਨਸ਼ਾ ਤਸਕਰੀ ਦੇ ਕੰਮ ਦੇ ਵਿੱਚ ਪੈ ਗਿਆ ਤੇ ਇੱਥੇ 7 ਨੰਬਰ ਥਾਣਾ ਦੇ ਵਿੱਚ ਇੱਕ ਉਸ ਨੌਜਵਾਨ ਨੂੰ ਫੜਿਆ ਗਿਆ ਤੇ ਉਹਦੇ ਤੇ ਫਿਰ NDPS act ਦਾ ਮਾਮਲਾ ਦਰਜ ਕੀਤਾ ਗਿਆ ਹੈ। ਪੂਰਾ ਮਾਮਲਾ ਕੀ ਹੈ, ਜਾਣਕਾਰੀ ਦੇਣ ਵਾਸਤੇ SHO Bhupinder Singh ji ਮੌਜੂਦ ਨੇ। ਸਰ, ਕੀ ਮਾਮਲਾ ਹੈਗਾ ਜਿਹੜਾ ਹੈਰੋਇਨ ਸਮੇਤ ਨੌਜਵਾਨ ਨੂੰ ਕਾਬੂ ਕੀਤਾ?
ਇਹ ਰਾਜਨ ਉਰਫ ਬਰਗਰ ਹੈ ਜੀ, ਅਸੀਂ EWC colony ਦਾ ਰਹਿਣ ਵਾਲਾ ਔਰ ਇਹ ਤੋਂ ਆਪਾਂ ਨੂੰ 7 ਗ੍ਰਾਮ ਹੈਰੋਇਨ ਮਿਲੀ ਹੈ। ਇਹ ਤੇ ਕੰਡਾ ਵਗੈਰਾ ਸਾਰਾ ਸਮਾਨ ਮਿਲਿਆ ਨਸ਼ਾ ਵੇਚਣ ਦਾ ਤੇ ਉਹ ਨਸ਼ਾ ਇਹ ਹੁਣ ਰੀਸੈਂਟਲੀ ਪਹਿਲੇ ਵੀ ਤੇ ਇੱਕ ਪਰਚਾ ਦਰਜ ਕੀਤਾ ਸੀਗਾ ਤੇ ਤਿੰਨ ਪਰਚੇ ਤੇ ਪਹਿਲਾਂ ਵੀ ਐਨਡੀ ਦੇ ਹੋ ਚੁੱਕੇ ਆ, ਪਰੰਤੂ ਜਦੋਂ ਵੀ ਆਉਂਦਾ ਫਿਰ ਤਸਕਰੀ ਕਰਨ ਲੱਗ ਜਾਂਦਾ। ਹੁਣ ਵੀ ਡੇਢ ਮਹੀਨਾ ਪਹਿਲਾਂ ਜੇਲ੍ਹ ਕੱਟ ਕੇ ਆਇਆ ਸੀਗਾ ਤੇ ਆਉਂਦੇ ਸਾਰੀ ਫਿਰ ਤਸਕਰੀ ਕਰਨ ਲੱਗ ਗਿਆ ਤੇ ਇਹਨੂੰ ਅਸੀਂ ਇਸ ਮੁਕੱਦਮੇ 'ਚ ਗ੍ਰਿਫਤਾਰ ਕੀਤਾ।
ਸਰ, ਇਹ ਕਿੱਥੋਂ ਲੈ ਕੇ ਆਉਂਦਾ ਸੀ ਹੈਰੋਇਨ ਤੇ ਕਿੱਥੇ ਵੇਚਦਾ ਸੀ, ਕਿਹੜੇ ਕਿਹੜੇ ਗਾਹਕਾਂ ਨੂੰ ਵੇਚਦਾ ਸੀਗਾ?
ਨਹੀਂ, ਇਹ ਤਾਂ ਹੁਣ ਅਸੀਂ ਅੱਜ ਰਿਮਾਂਡ ਲੈ ਲਿਆ, ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ। ਉਹ ਰਿਮਾਂਡ ਦੇ ਵਿੱਚ ਪੁੱਛਗਿੱਛ ਦੌਰਾਨ ਗੱਲ ਸਾਰੀ ਸਾਹਮਣੇ ਆਊਗੀ। ਜਿਹੜਾ ਜਿਹੜਾ ਵੀ ਰੋਲ ਸਾਹਮਣੇ ਆਊਗਾ ਉਹਦੇ ਤੇ ਲਿਆਂਦੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਖੁਦ ਵੀ ਐਡਿਕਟ ਹੈਗਾ ਵਾ ਨਸ਼ਾ ਕਰਨ ਦਾ?
ਇਹ ਮੈਡੀਕਲ ਕਰਾ ਲਿਆ ਇਹਦਾ, ਮੈਡੀਕਲ ਦੇ ਵਿੱਚ ਰਿਪੋਰਟ ਦੇ ਚ ਆਊਗਾ ਅੱਜ, ਇੱਕ ਦੋ ਦਿਨ ਚ ਰਿਪੋਰਟ ਮਿਲ ਜੂਗੀ। ਹਾਂਜੀ।
ਸਰ, ਇਹਦੀ ਕੀ ਇਨਵੋਲਵਮੈਂਟ ਕਿਸੇ ਹੋਰ ਕਿੰਨੇ ਬੰਦੇ ਨੇ ਤੇ ਇਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ।
ਇਹਦੀ ਸਾਰੀ ਤੁਹਾਨੂੰ ਮੈਂ ਦੱਸਿਆ ਹੀ ਹੈਗਾ ਵੀ ਇਹਦਾ ਰਿਮਾਂਡ ਲੈ ਲਿਆ ਆਪਾਂ, ਇਹਦਾ ਪੁਲਿਸ ਰਿਮਾਂਡ ਲੈ ਲਿਆ ਇੱਕ ਦਿਨ ਦਾ। ਉਹਦੇ 'ਚ ਫਿਰ ਅਸੀਂ ਪੁੱਛਗਿੱਛ ਦੌਰਾਨ ਜਿਹਦੇ ਜਿਹਦੇ ਵੀ ਨਾਂ ਸਾਹਮਣੇ ਆਏਗਾ ਉਹਨਾਂ 'ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਤੇ ਸਰ, ਕਿੰਨੇ ਦਿਨ ਪਹਿਲਾਂ ਇਹ ਜ਼ਮਾਨਤ ਤੋਂ ਆਇਆ ਵਾ?
5-7 ਦਿਨ ਹੀ ਪਹਿਲਾਂ ਜ਼ਮਾਨਤ ਤੋਂ ਹੋਇਆ, ਡੇਢ ਮਹੀਨਾ ਜੇਲ੍ਹ 'ਚ ਲਾ ਗਿਆ। ਇਸ ਤੋਂ ਪਹਿਲਾਂ ਇਹ ਤੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਸੀਗੀ।
ਤੇ ਆਂਦੇ ਫਿਰ ਇਹ ਸ਼ੁਰੂ।
ਆਂਦੇ ਫਿਰ ਇਹ ਨਸ਼ਾ ਵੇਚਣਾ ਸ਼ੁਰੂ ਕਰ ਦਿੱਤਾ ਤੇ ਇਹਨੂੰ ਪਤਾ ਲੱਗਣ ਤੇ ਇਹਨੂੰ ਗ੍ਰਿਫਤਾਰ ਕੀਤਾ ਜੀ।
ਸਰ, ਕੀ ਨਸ਼ਾ ਤਸਕਰਾਂ ਨੂੰ ਜਿਹੜਾ ਇਹ ਕੰਮ ਕਰਦੇ ਨੇ ਤੇ ਇਹਦੇ ਵਾਸਤੇ ਕੀ ਲੋਕਾਂ ਨੂੰ ਤੁਸੀਂ ਅਪੀਲ ਕਰਨਾ ਚਾਹੁੰਦੇ ਜਾਂ ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਚੇਤਾਵਨੀ ਆਪਣੀ ਇਹੀ, ਇਹਨਾਂ ਨੂੰ ਤਾਂ ਇਹੀ ਚੇਤਾਵਨੀ ਹੈ ਵੀ ਬਾਜ਼ ਆ ਜਾਣ, ਨਸ਼ਾ ਨਾ ਵੇਚਣ ਔਰ ਲੋਕਾਂ ਨੂੰ ਇਹੀ ਅਪੀਲ ਹੈ ਵੀ ਆਪਣਾ ਵੱਧ ਚੜ੍ਹ ਕੇ ਸਾਨੂੰ ਇਤਲਾਹ ਦੇਣ। ਜਿਹੜਾ ਬੰਦਾ ਕੋਈ ਇਹੋ ਜਿਹਾ ਲੁਕ ਛੁਪ ਕੇ ਨਸ਼ਾ ਵੇਚਦਾ ਤੇ ਉਹ ਸਾਨੂੰ ਇਤਲਾਹ ਦੇਣ, ਅਸੀਂ ਉਹਨਾਂ 'ਤੇ ਕਾਰਵਾਈ ਕਰਨ ਨੂੰ ਤਿਆਰ ਹਾਂ ਔਰ ਉਹਨਾਂ ਦਾ ਨਾਂ ਜਿਹੜਾ ਗੁਪਤ ਰੱਖਿਆ ਜਾਏਗਾ।
ਠੀਕ ਹੈ ਜੀ। ਸੋ ਤੁਸੀਂ ਸੁਣਿਆ ਵੀ SHO ਸਾਹਿਬ ਨੇ ਕਿਹਾ ਆ ਵੀ ਇਹ ਗੁਪਤ ਨਾਮ ਰੱਖਿਆ ਜਾਏਗਾ ਵੀ ਜਿਹੜਾ ਬੰਦਾ ਨਸ਼ਾ ਵੇਚਣ ਵਾਲਿਆਂ ਦੀ ਸੂਚਨਾ ਦੇਗਾ ਤੇ ਤੁਸੀਂ ਵੀ ਤੁਹਾਡੇ ਵੀ ਨੇੜੇ ਤੇੜੇ ਜੇ ਕੋਈ ਨਸ਼ਾ ਵੇਚਦਾ ਤੇ ਉਹਦੀ ਇਤਲਾਹ ਪੁਲਿਸ ਨੂੰ ਦਿਓ, ਸੰਬੰਧਿਤ ਥਾਣੇ ਨੂੰ ਦਿਓ ਤੇ ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਏਗਾ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਤੇ ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.